ਇਹਨੂੰ ਕਹਿੰਦੇ ਆ ਮੇਲਾ। ਚੱਲ ਮੇਲੇ ਨੂੰ ਚੱਲੀਏ, ਕਹਿੰਦੇ ਰੌਣਕ ਹੋ ਜੂ ਘੱਟ ਵੇ। ਆ ਜਿਵੇਂ ਮਾਈਕ ਵਾਲੇ ਨੇ ਬਾਈ ਨੇ ਸਵਾਦ ਲਿਆ ਤਾ ਨਾ, ਉਵੇਂ ਆਹ ਮਿੱਤਰਾਂ ਨੇ ਵੀ ਕਹਿੰਦੇ ਸਵਾਦ ਲਿਆ ਤਾ। ਪਰ ਨਜ਼ਾਰੇ ਤਾਂ ਇਹਨਾਂ ਦੇ ਐ, ਹੱਥ ਖੜਾ ਕਰਦਾ ਜਾਂਦਾ ਨੌਜਵਾਨ।
ਨਹੀਂ, ਚਾਰ ਦੇ ਤਾਂ ਰਿਸਕ ਹੈਗਾ ਹੀ ਆ।
ਮੌਤ ਦੇ ਖੂਹ ਵਾਲਾ ਖਤਰਾ ਕੁਝ ਵੀ ਨਹੀਂ ਇਸ ਖਤਰੇ ਦੇ ਮੂਹਰੇ। ਸੋ ਵੀਰਿਆ ਐ। ਦੋਸਤੋ, ਅੱਗੇ ਬੋਲੀਆਂ ਪੈਂਦੀਆਂ ਹੁੰਦੀਆਂ ਸੀ, ਦਿਓਰ ਭਰਜਾਈਆਂ ਨੂੰ ਕਹਿੰਦੇ ਹੁੰਦੇ ਵੀ ਚੱਲ ਚੱਲੀਏ ਜਰਗ ਦੇ ਮੇਲੇ, ਨੀ ਮੁੰਡਾ ਤੇਰਾ ਮੈਂ ਚੱਕ ਲੂੰ। ਕਿਉਂਕਿ ਹਜੇ ਕੁਆਰੇ ਆ, ਮੈਂ ਇਹਨੂੰ ਥੋੜ੍ਹਾ ਜਿਹਾ ਚੇਂਜ ਕਰਨ ਲੱਗਿਆ, ਨੀ ਚੱਲ ਚੱਲੀਏ ਛਪਾਰ ਦੇ ਮੇਲੇ, ਨੀ ਮੁੰਡਾ ਤੇਰਾ ਮੈਂ ਚੱਕ ਲੂੰ। ਕਿਉਂਕਿ ਯਾਰ ਕੱਲਾ ਰੁੱਖ ਨਾ ਬਣਾਂ ਦੇ ਵਿੱਚ ਹੋਵੇ ਤੇ ਕੱਲਾ ਨਾ ਹੋਵੇ ਪੁੱਤ ਜੱਟ ਦਾ। ਸੋ ਕਹਾਵਤਾਂ ਬਣੀਆਂ ਨੇ ਯਾਰ, ਕੱਲੇ ਕਹਿੰਦੇ ਮੇਲੇ ਤੇ ਜਾਂਦੇ ਚੰਗੇ ਨਹੀਂ ਲੱਗਦੇ। ਸੋ ਨਾਲ ਹਾਣੀ ਨੂੰ ਹਾਣ ਹੋਵੇ, ਪਰਵਾਣ ਹੋਵੇ ਤੇ ਮੇਲਾ ਦੂਣ ਸਵਾਏ ਹੋ ਜਾਂਦਾ ਯਾਰ। ਮੇਲੇ ਦੇਖਣ ਦਾ ਚਾਅ ਹੀ ਬਹੁਤ ਹੁੰਦਾ। ਸੋ ਮੇਲੇ ਬਾਰੇ ਬਹੁਤ ਗੱਲਾਂ ਬਣੀਆਂ ਨੇ। ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ। ਸੋ ਜਿਉਂਦੇ ਜੀਆਂ ਦਾ ਹੀ ਮੇਲਾ ਹੁੰਦਾ, ਚਾਹੇ ਘਰ 'ਚ ਹੋਵੇ ਤੇ ਚਾਹੇ ਆ ਜਿਹੜੇ ਪੰਜਾਬ ਦੇ ਸਾਡੇ ਮੇਲੇ ਨੇ, ਛਪਾਰ ਦਾ ਮੇਲਾ 2024 ਦਾ ਤੇ ਐਨ ਪੂਰਾ ਗੱਡਵਾਂ। ਆਓ ਮੇਲੇ ਦੀ ਰੌਣਕ ਦੇਖਦੇ ਆਂ Rabbon TV ਦੇ ਉੱਤੇ। ਮੈਂ ਮਨਜੋਤ ਮਾਜਰਾ, ਹੋਸਟ, ਤੁਹਾਡਾ ਦੋਸਤ, ਤੇ ਤੁਹਾਨੂੰ ਮੇਲਾ ਦਿਖਾਉਣੇ ਆ। ਆਓ ਫਿਰ। ਜਿਉਂ ਹੀ ਮੇਲੇ 'ਚ ਵੜੇ ਨਾ, ਉਹ ਬਾਈ ਸਿਰਾ ਲਾਉਂਦਾ ਯਾਰ ਕਮੈਂਟਰੀ ਵਾਲਾ, ਕਿਉਂਕਿ ਸੰਗਰੂਰ ਵਾਲੇ ਸੀ ਭਾਈ, ਧਰਤੀ ਨਾਲ ਜੁੜੇ ਹੋਏ। ਬਠਿੰਡੇ ਵਾਲੇ ਬਾਈ ਦੱਸਦਾ ਹੀ ਆਪਦੇ ਮੂੰਹੋਂ ਕਿੱਥੋਂ ਆਇਆ।
ਸਟੈਂਡ, ਸਾਈਕਲ ਸਟੈਂਡ ਕਿੰਨਾ ਦਾ? ਬਰਨਾਲੇ ਵਾਲਿਆਂ ਦਾ। ਕਿੱਥੇ ਆ ਮਸ਼ਹੂਰ ਮੇਲਾ ਛਪਾਰ ਦਾ, ਛਪਾਰ ਦਾ। ਸੰਗਰੂਰ ਵਾਲਾ ਭਾਈ ਮੋਟਰਸਾਈਕਲਾਂ ਨੂੰ ਪਾਰਕਿੰਗ 'ਚ ਹਾਕਾਂ ਮਾਰਦਾ।
ਉੜਦੇ ਪਰਿੰਦਿਆਂ ਨੂੰ ਥੱਲੇ ਲਾਉਣ ਵਾਲੀ ਏ ਕਿ ਯਾਰ ਕਿਹੜਾ ਕਿਸੇ ਨਾਲੋਂ ਘੱਟ ਨੇ। ਤੂੰ ਝੂਠਦੀ, ਹਾਂ ਤੂੰ ਝੂਠਦੀ ਚੰਡੋਲ ਜੱਟੀਏ ਨੀ, ਪੂਰੇ ਮੀਲ ਤੋਂ ਪਛਾਣ ਲਈ ਜੱਟ ਨੇ। ਬਾਈ ਦੇ ਕੋਲੇ ਨਾ ਕੈਮਰਾ ਔਨ ਕਰ ਲਿਆ ਤੇ ਬਾਈ ਡਰ ਕੇ ਚੱਲਿਆ। ਉਹ ਸੌਰੀ ਬਾਈ, ਆ ਜਾ ਆ ਜਾ। ਬਾਈ ਦੇ ਪਕੌੜੇ ਖਰਾਬ ਕਰਾਤੇ। ਮਾਈਕ ਕੱਢਿਆ ਤੇ ਬਾਈ ਭੱਜ ਗਿਆ। ਆ ਜਾ ਵੀਰੇ ਆ ਜਾ। ਉਹ ਨਹੀਂ ਚਲਾਉਂਦੇ। ਓਏ ਅੱਜ ਤੇਰੀ ਚਟਨੀ ਰਹਿ ਗਈ। ਉਹ ਬਾਈ ਚਟਨੀ। ਬਾਈ ਇਕੱਲਾ ਹੀ ਪਕੌੜੇ ਖਾ ਰਿਹਾ ਸੀ। ਮੈਂ ਕਿਹਾ ਬਾਈ ਇਕੱਲਾ ਹੀ ਆ, ਕਹਿੰਦਾ ਬਾਈ ਆ ਜਾਓ। ਤੇ ਜਦੋਂ ਅਸੀਂ ਗਏ ਤੇ ਬਾਈ ਭੱਜ ਗਿਆ। ਚਲੋ ਕੋਈ ਗੱਲ ਨਹੀਂ, ਨਿੱਜੀ ਮਾਮਲਾ ਹੋਣਾ, ਕੈਮਰਾ ਦੇਖ ਕੇ ਹਰੇਕ ਹੀ ਭੱਜ ਜਾਂਦਾ। ਸੋ ਇਸ ਵੇਲੇ ਛਪਾਰ ਦੇ ਮੇਲੇ ਦੀ ਰੌਣਕ ਤੁਸੀਂ ਦੇਖਦੇ ਹੋ। ਟਿੱਕੀਆਂ, ਪਕੌੜੇ ਤੇ ਬਾਈ ਕੀ ਭਾਅ ਆ?
20 ਰੁਪਏ ਦੀ ਇੱਕ ਆਈ।
30 ਰੁਪਏ ਦੀ ਇੱਕ, ਛੋਲੇ ਛੋਲੇ ਪਾ ਕੇ।
ਛੋਲੇ ਪਾ।
ਅੱਛਾ,
30 ਰੁਪਏ ਦੀ ਇੱਕ ਆ।
ਲਾਇਓ ਵੀਰੇ ਫਿਰ ਇੱਕ। ਸੋ ਟਿੱਕੀ ਲਵਾਉਣ ਲੱਗੇ ਆ ਤੇ ਖਾ ਕੇ ਤੁਹਾਨੂੰ ਦੱਸਦੇ ਆ, ਨਾਲ ਦੀ ਨਾਲ ਫੂਡ ਬਲੌਗਿੰਗ ਤੇ ਨਾਲ ਦੀ ਨਾਲ ਛਪਾਰ ਦਾ ਮੇਲਾ। ਸੋ ਛਪਾਰ ਦੇ ਮੇਲੇ ਦੀ ਰੌਣਕ ਕਿੰਨੇ ਦਿਨ ਰਹਿੰਦੀ ਆ ਬਾਈ? ਛਪਾਰ ਦੇ ਮੇਲੇ ਦੀ ਰੌਣਕ
ਹਫ਼ਤਾ ਰਹੂਗੀ।
ਹਫਤਾ ਰਹੂ।
ਹਾਂਜੀ।
ਕਿੱਦਣ ਦੇ ਆਏ ਹੋ?
ਸਾਨੂੰ ਤਾਂ ਹੋ ਗਈ 3 ਮਹੀਨੇ ਉਰੇ ਕੋਲ।
3 ਮਹੀਨੇ ਬੈਠਿਆਂ ਨੂੰ ਹੋ ਗਏ।
ਪਹਿਲਾਂ, ਹਾਂਜੀ ਹਾਂ, ਪਹਿਲਾਂ ਆਈ ਸੀ।
3 ਮਹੀਨੇ ਦੇ ਟਿੱਕੀ ਬਣਾ ਰਹੇ ਇੱਥੇ ਹੀ?
ਨਾ ਜੀ ਨਾ, ਦੁਕਾਨਦਾਰੀ ਸੈੱਟ ਕਰੀ ਆ ਪਹਿਲਾਂ।
ਦੁਕਾਨ 3 ਮਹੀਨੇ ਪਹਿਲਾਂ ਦੀ ਸੈੱਟ ਕੀਤੀ ਹੈ ਇਹ?
ਹਾਂਜੀ।
ਅੱਛਾ, ਕਿੰਨੇ ਕੁ ਦਿਨ ਮਤਲਬ ਰਸ਼ ਰਹਿੰਦਾ ਜਾਂ ਵਿਕਰੀ ਕਿੱਦਾਂ?
ਇਹ ਹਫ਼ਤਾ ਰਹਿੰਦਾ ਜੀ ਰਸ।
ਤੁਹਾਡਾ ਨਾਂ ਦੱਸਿਓ ਬਾਈ।
ਜਗਤਾਰ ਆ ਜੀ।
ਜਗਤਾਰ ਬਾਈ, ਕਿੱਥੋਂ?
ਅਸੀਂ ਲਹਿਰੇ ਤੋਂ ਜੀ, ਲਹਿਰੇ ਤੋਂ ਜੀ।
ਲਹਿਰਾ ਗਾਗਾ, ਠੀਕ ਹੈ। ਤੇ ਕਿਵੇਂ ਐਤਕੀ ਛਪਾਰ ਦੇ ਮੇਲੇ ਦੀ ਰੌਣਕ?
ਵਧੀਆ ਜੀ ਮੇਲੇ ਦੀ ਰੌਣਕ।
ਪੂਰੀ ਵਧੀਆ।
ਹਾਂਜੀ।
ਸੋ ਕੀ ਕੀ ਹੁੰਦਾ ਆਪਣੇ ਕੋਲੇ?
ਖਾਈ ਲਾਈ, ਬਰਫੀ,
ਹਾਂ,
ਠੰਡਾ, ਬਸ ਆਹੀ ਸਮਾਨ।
ਆ ਸਾਰਾ ਤੁਹਾਡਾ ਹੀ ਆ।
ਹਾਂ ਜੀ ਹਾਂ।
ਇਹ ਹਲਵਾਈ ਪੁਣੇ ਦਾ ਊਂ ਵੀ ਕੰਮ ਕਰਦੇ ਹੋ ਕਿ 3 ਮਹੀਨੇ ਇਹ ਮੇਲੇ 'ਚ ਹੀ
ਹਲਵਾਈ ਦਾ ਕੰਮ ਵੀ ਕਰਦੇ ਵਿਆਹ ਸ਼ਾਦੀ 'ਚ।
ਪੱਕੇ ਤੌਰ ਤੇ ਹਲਵਾਈ ਪੁਣੇ ਦਾ ਕੰਮ ਕਰਦੇ ਹੋ? ਪਰ ਟਿੱਕੀਆਂ ਵਧੀਆ ਹੋਣਗੀਆਂ। ਸੋ ਬਾਈ ਬਣਾਉਣ ਲੱਗਿਆ, ਇੱਧਰ ਨੂੰ ਟਿੱਕੀ ਬਣਦੀ ਦਿਖਾ ਦੇ ਮੇਰਾ ਭਰਾ। ਜਗਤਾਰ ਵੀਰੇ ਦੀ ਟਿੱਕੀ ਅਸੀਂ ਛਪਾਰ ਦੇ ਮੇਲੇ ਤੇ ਖਾਣ ਲੱਗੇ ਆ। ਤੁਸੀਂ ਖੁਸ਼ ਜੇ ਕਿਉਂ ਨਹੀਂ ਹੈਗੇ? ਵਿਕਰੀ ਖੁਸ਼ ਜੇ ਕਿਉਂ ਨਹੀਂ ਹੈਗੇ ਅੱਜ?
ਉਹ ਨਹੀਂ ਆਈ।
ਆ ਹੁਣ ਹੋਇਆ ਖੁਸ਼ ਬਾਈ। ਐ ਨਾ ਬਾਈ ਢਿੱਲਾ ਜਿਹਾ ਨਾ ਪੈ ਤੂੰ। ਕੀ ਕੀ ਪਾਉਣੇ ਫਿਰ ਵਿੱਚ?
ਸਲਾਦ ਪਾਉਣੇ ਜੀ ਨਾਲ।
ਇਹ ਸਲਾਦ ਪਾਤਾ, ਟਿੱਕੀ ਪਾਤੀ ਤੇ ਛੋਲੇ ਪਾਤੇ ਹੈ।
ਹਾਂਜੀ ਹਾਂ।
ਵਾਹ ਬਾਈ ਵਾਹ। ਸੋ ਬਾਈ ਬਣਾ ਰਿਹਾ ਤੇ ਲਾਗੀ ਬਾਈ ਪਲੇਟ।
ਹਾਂਜੀ ਹਾਂ।
ਇਹ ਤੀਹਾਂ ਦੀ ਆ, ਦੇਖ ਲਓ ਕਾਟਾ ਕੁੱਟਾ ਤਾਂ ਨਹੀਂ ਐਨ ਪੂਰਾ ਵਧੀਆ ਆ।
ਹਾਂਜੀ।
ਇਹ ਜਟਕਾ ਸੌਦਾ ਹੀ ਆ। ਸੋ ਡੂਨਿਆਂ 'ਚ ਹੀ ਕੰਮ ਚੱਲਦਾ। ਵਾਹਿਗੁਰੂ।
ਨਹੀਂ ਯਾਰ, ਕੌਣ ਕਹਿੰਦਾ ਮੇਲੇ 'ਚ ਸਵਾਦ ਨਹੀਂ ਹੁੰਦਾ? ਸੋ ਮੇਲੇ ਬਾਰੇ ਕਹਾਵਤਾਂ ਨਹੀਂ ਬਣੀਆਂ ਵੀ ਮੇਲੇ 'ਚ ਅਮਰੂਦਾਂ ਨੂੰ ਕੌਣ ਪੁੱਛਦਾ? ਨਹੀਂ, ਮੇਲੇ ਵਾਲਾ ਕੰਮ ਵਧੀਆ ਹੁੰਦਾ। ਕਿਉਂ ਬਾਈ? ਕੀ ਨਾਮ ਆ ਵੀਰੇ?
ਅਕਰਮ ਵੀਰੇ, ਅਕਰਮ।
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 ਅਕਰਮ ਬਾਈ,
ਹਾਂ, ਮੁਹੰਮਦ ਅਕਰਮ।
ਮੁਹੰਮਦ ਅਕਰਮ। ਅਸਲਾਮ ਵਾਲੇਕੁਮ ਬਾਈ, ਕੀ ਹਾਲ ਚਾਲ ਆ?
ਵਾਲੇਕੁਮ। ਵਧੀਆ ਜੀ।
ਕਿੱਥੋਂ ਆਏ ਹੋ?
ਮੰਡੀ ਅਹਿਮਦਗੜ੍ਹ, ਮੰਡੀ ਅਹਿਮਦਗੜ੍ਹ।
ਅਹਿਮਦਗੜ੍ਹੋਂ। ਪਹਿਲੇ ਦਿਨ ਆਏ ਕਿ ਪਹਿਲਾਂ ਵੀ ਆ ਗਏ?
ਅਸੀਂ ਇੱਥੇ ਹੀ ਹੁੰਦੇ ਹਾਂ।
ਇੱਥੇ ਹੀ ਹੁੰਦੇ ਹੋ। ਕਿਵੇਂ ਆ ਪਕੌੜੇ?
ਪਕੌੜੇ ਬਹੁਤ ਵਧੀਆ।
ਪਕੌੜੇ ਬਹੁਤ ਵਧੀਆ। ਅਕਰਮ ਬਾਈ ਦੀ ਟਿੱਕੀ ਵੀ ਬਹੁਤ ਵਧੀਆ। ਕਿਵੇਂ ਆ ਮੇਲੇ ਦਾ ਐਤਕੀ?
ਮੇਲੇ ਵਧੀਆ ਵਾ।
ਭੀੜ ਘੱਟ ਆ ਕਿ ਵੱਧ ਆ?
ਜ਼ਿਆਦੇ ਆ ਨਾ।
ਅੱਗੇ ਨਾਲੋਂ ਜ਼ਿਆਦਾ ਆ?
ਨਵੇਂ ਮੁੰਡੇ ਨੌਜਵਾਨ।
ਨਵੇਂ ਮੁੰਡੇ ਨੌਜਵਾਨ, ਆਪਾਂ ਉਹਨਾਂ 'ਚ ਹੀ ਆ। ਵੀਰਾ ਕਹਿੰਦਾ ਪਹਿਲਾਂ ਮੈਂ ਤਾਂ ਨਹੀਂ ਗੱਲ ਕੀਤੀ। ਕਿਉਂ ਨਹੀਂ ਗੱਲ ਕੀਤੀ?
ਪਕੌੜੇ ਖਾਂਦੇ ਸੀਗੇ।
ਪਕੌੜੇ ਖਾਂਦੇ ਸੀ, ਅਸੀਂ ਡਿਸਟਰਬ ਕਰਤਾ, ਸੌਰੀ ਬਾਈ ਉਹਦੇ ਵਾਸਤੇ।
ਹਾਂਜੀ।
ਸੋ ਕਿਵੇਂ ਸੀ ਪਕੌੜੇ?
ਬਹੁਤ ਘੈਂਟ ਸੀਗੇ, ਵਧੀਆ ਸੀਗੇ।
ਅੱਛਾ,
ਤੁਸੀਂ ਵੀ ਖਾ ਕੇ ਦੇਖੋ, ਵਧੀਆ ਲੱਗਣਗੇ।
ਆ ਮੈਂ ਚਾਟ ਤਾਂ ਲਵਾ ਲਈ, ਪਕੌੜੇ ਵੀ ਖਾਣੇ ਆ, ਤੇਰੇ ਕਹਿਣ ਤੇ ਖਾਵਾਂਗੇ ਅਕਰਮ ਬਾਈ।
ਹਾਂ, ਹਾਂਜੀ।
ਸੋ ਮੈਨੂੰ ਲੱਗਦਾ ਸਾਡੇ ਲੱਗ ਵੀ ਰਹੇ ਆ ਪਕੌੜੇ, ਤੇ ਇਹ ਪਕੌੜੇ ਭੱਠੀ ਵੀ ਮੈਨੂੰ ਲੱਕੜ ਵਾਲੀ ਲੱਗਦੀ ਆ, ਸੋ ਸਵਾਦ ਤਾਂ ਹੋਣਾ ਹੀ ਆ।
ਹਾਂਜੀ।
ਅਕਰਮ ਬਾਈ, ਕਿਵੇਂ ਆ ਮੇਲੇ ਬਾਰੇ ਕੀ ਕਹੇਗਾ ਤੂੰ?
ਮੇਲਾ ਬਹੁਤ ਵਧੀਆ ਜੀ, ਸਾਰਿਆਂ ਨੂੰ ਦੇਖਣਾ ਚਾਹੀਦਾ ਵਾ, ਆਉਣਾ ਵੀ ਚਾਹੀਦਾ ਵਾ।
ਹਾਂ, ਆਉਣਾ ਚਾਹੀਦਾ।
ਪੰਜਾਬ ਦਾ ਮੇਲਾ ਆਪਣਾ ਮਸ਼ਹੂਰ ਮੇਲਾ।
ਹਾਂ,
ਹੈਪੀ ਬਾਬਾ ਜੀ ਆਪਣੇ ਹੈਗੇ ਨੇ ਇਸ ਇਲਾਕੇ ਦੇ ਮੇਲੇ ਦਾ।
ਛਪਾਰ ਤੋਂ। ਹਾਂ, ਹੈਪੀ ਬਾਬਾ ਜੀ ਅੱਜ ਕੱਲ੍ਹ ਚੜਾਈਆਂ 'ਚ ਨੇ, ਹਵਾਵਾਂ 'ਚ ਵੀ ਉੱਡਦੇ ਪਏ ਆ। ਜਹਾਜ਼ ਦੀਆਂ ਫੋਟੋਆਂ ਤੁਸੀਂ ਦੇਖੀਆਂ ਸਾਰਿਆਂ ਨੇ ਹਨਾ?
ਹਾਂਜੀ ਹਾਂ, ਅੰਦਰ ਹੀ ਨੇ ਜੀ।
ਬਾਬਾ ਜੀ ਬਾਹਰ ਗਏ ਸੀ, ਹੁਣ ਅੰਦਰ ਹੀ ਨੇ। ਸੋ ਆ ਗਏ ਪਕੌੜੇ, ਇੱਧਰ ਵੀ ਮਿੱਤਰਾਂ ਦੇ ਪਕੌੜੇ ਆ ਗਏ। ਤੇ ਚੰਗਾ ਬਾਈ, ਸਲਾਮ ਵਾਲੇਕੁਮ। ਜਾਂਦਾ ਜਾਂਦਾ ਕੀ ਕਹੇਗਾ?
ਵਾਲੇਕੁਮ ਮੇਲੇ ਅਲਵਿਦਾ।
ਜਾਂਦਾ ਜਾਂਦਾ ਦੋਸਤਾਂ ਨੂੰ ਕੀ ਕਹੇਗਾ? ਅਲਵਿਦਾ। ਵਾਹ ਤੇਰੇ। ਤੇ ਫਿਰ ਜਿਵੇਂ ਬਾਈ ਨੇ ਕਿਹਾ ਟਿੱਕੀ ਖਾ ਕੇ, ਮੈਂ ਕਿਹਾ ਜਾਂਦਾ ਜਾਂਦਾ ਕੀ ਕਹੇਗਾ? ਕਹਿੰਦਾ ਅਲਵਿਦਾ। ਉਵੇਂ ਜਿੱਕਣੀ ਅਸੀਂ ਕਹਿ ਦਿੰਦੇ ਆ ਯਾਰ ਅਲਵਿਦਾ। Rabbon TV ਨੂੰ ਦੇਖਦੇ ਰਹੋ, ਪਿਆਰ ਦਿੰਦੇ ਰਹੋ। ਧੰਨਵਾਦ।